ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਪੰਜਾਬੀ ਕੁਕਿੰਗ ਬਲੌਗ ਵਿੱਚ। ਅਸੀਂ ਅੱਜ ਬਣਾਵਾਂਗੇ ਜੀ ਖੀਰ। ਖੀਰ ਅਸੀਂ ਸਿੰਪਲ ਨਹੀਂ ਬਣਾਵਾਂਗੇ ਤੇ ਇਹਨੂੰ ਅਸੀਂ ਗਾਜਰਾਂ ਪਾ ਕੇ ਬਣਾਵਾਂਗੇ, ਤਾਂ ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਸਵਾਦ ਬਣਦੀ ਹੈ। ਤਾਂ ਅਸੀਂ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਅਸੀਂ 1.5 ਕਿਲੋ ਦੁੱਧ ਲਿਆ ਤੇ ਦੁੱਧ ਨੂੰ ਅਸੀਂ ਗੈਸ ਉੱਪਰ ਗਰਮ ਰੱਖ ਦੇਵਾਂਗੇ। ਇੱਕ ਸਾਈਡ ਤੇ ਅਸੀਂ ਚੌਲਾਂ ਨੂੰ ਮਿਣ ਲਵਾਂਗੇ। ਚੌਲ ਅਸੀਂ 1.5 ਕੜਛੀ ਲਵਾਂਗੇ ਤੇ ਚੌਲਾਂ ਨੂੰ ਅਸੀਂ 2-3 ਪਾਣੀ ਪਾ ਕੇ ਤਾਂ ਧੋ ਲਵਾਂਗੇ। ਧੋ ਕੇ ਅਸੀਂ ਭਿਉਂ ਕੇ ਰੱਖ ਦੇਵਾਂਗੇ। ਤੇ ਅਸੀਂ ਡਰਾਈ ਫਰੂਟ ਲਵਾਂਗੇ, ਕਾਜੂ, ਬਦਾਮ, ਥੋੜ੍ਹੀ ਜਿਹੀ ਸੌਗੀ। ਇੱਥੇ ਅਸੀਂ ਮੀਡੀਅਮ ਸਾਈਜ਼ ਦੀਆਂ ਗਾਜਰਾਂ ਲਈਆਂ ਨੇ, ਉਹਨਾਂ ਨੂੰ ਅਸੀਂ ਕੱਦੂਕਸ ਕਰ ਲਵਾਂਗੇ। ਗਾਜਰਾਂ ਨੂੰ ਅਸੀਂ ਕੱਦੂਕਸ ਕਰ ਲਿਆ ਤੇ ਇੱਕ ਕੌਲੀ ਸਾਡੀ ਗਾਜਰਾਂ ਦੀ ਹੋਈ ਹੈ ਤੇ ਇਹਨੂੰ ਅਸੀਂ ਕੌਲੀ ਵਿੱਚ ਕੱਢ ਲਵਾਂਗੇ। ਤੇ ਇੱਥੇ ਅਸੀਂ ਜਿਹੜੇ ਚੌਲ ਭਿਓਏ ਸੀ, ਉਹਨਾਂ ਨੂੰ ਅਸੀਂ ਪਾਣੀ ਕੱਢ ਕੇ ਤੇ ਉਬਲਦੇ ਹੋਏ ਦੁੱਧ ਵਿੱਚ ਪਾ ਦੇਵਾਂਗੇ ਤੇ ਸਵਾਦ ਅਨੁਸਾਰ ਅਸੀਂ ਚੀਨੀ ਪਾਵਾਂਗੇ। ਚੀਨੀ ਅਸੀਂ ਇੱਕ ਕੜਛੀ ਪਾਣੀ, ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਪਾ ਸਕਦੇ ਹੋ। ਜੇ ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਆ, ਤੁਸੀਂ ਇਹਦੇ ਵਿੱਚ ਜ਼ਿਆਦਾ ਪਾ ਸਕਦੇ ਹੋ। ਤੇ ਇੱਥੇ ਅਸੀਂ ਜਿਹੜੇ ਡਰਾਈ ਫਰੂਟ ਲਏ ਸੀ, ਉਹਨਾਂ ਨੂੰ ਅਸੀਂ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਜੋ ਗਾਜਰਾਂ ਨੂੰ ਕੱਦੂਕਸ ਕੀਤਾ ਸੀ, ਉਹਨਾਂ ਨੂੰ ਵੀ ਅਸੀਂ ਪਾ ਦੇਵਾਂਗੇ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਪਾ ਕੇ ਤੇ ਇਹਨਾਂ ਨੂੰ ਅਸੀਂ ਹੁਣ ਖੀਰ ਨੂੰ ਰਿੰਨ ਲਵਾਂਗੇ। ਤੇ ਅਸੀਂ ਹਾਈ ਫਲੇਮ ਤੇ ਹੀ ਰਿੰਨਾਂਗੇ ਇਹਨੂੰ, ਖੀਰ ਨੂੰ। ਤੇ ਇਸ ਤਰ੍ਹਾਂ ਲਗਾਤਾਰ ਹੀ ਕੜਛੀ ਮਰਾਂਦੇ ਇਹਨੂੰ ਹਿਲਾਉਂਦੇ ਜਾਵਾਂਗੇ ਤੇ ਫਲੇਮ ਤੇ ਅਸੀਂ ਇਹਨੂੰ ਪਕਾਉਂਦੇ ਜਾਵਾਂਗੇ। ਤਾਂ ਇਸੇ ਤਰ੍ਹਾਂ ਸਾਡੀ ਜਿਹੜੀ ਖੀਰ ਹੈ, ਥੋੜ੍ਹੀ ਥੋੜ੍ਹੀ ਰਿੱਝਦੀ ਦੀ ਗਾੜ੍ਹੀ ਬਹੁਤ ਸੰਘਣੀ ਹੁੰਦੀ ਸ਼ੁਰੂ ਹੋ ਜਾਏਗੀ। ਤਾਂ ਅੱਗੇ ਨਾਲੋਂ ਕਾਫੀ ਜ਼ਿਆਦਾ ਸੰਘਣੀ ਹੋ ਚੁੱਕੀ ਹੈ ਤੇ ਖੀਰ ਸਾਡੀ ਬਣ ਕੇ ਤਿਆਰ। ਗੈਸ ਦਾ ਫਲੇਮ ਅਸੀਂ ਬੰਦ ਕਰ ਦੇਵਾਂਗੇ। ਤਾਂ ਅਸੀਂ ਇੱਕ ਇਹਨੂੰ ਬਰਤਨ ਵਿੱਚ ਕੱਢ ਲਵਾਂਗੇ। ਤਾਂ ਖੀਰ ਜੇ ਵੀਡੀਓ ਤੁਹਾਨੂੰ ਮੇਰੀ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਨੈਕਸਟ ਵੀਡੀਓ ਦੇ ਨਾਲ ਅਸੀਂ ਫਿਰ ਮਿਲਦੇ ਹਾਂ।